ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦਾ ਭਲਾ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਇੱਕ ਵਾਰੀ ਫਿਰ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਹਾਂ ਉਹ ਸਥਾਨ ਜਿੱਥੇ ਭਾਈ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਹੋਈ ਸੀ ਤੇ ਇਹ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਦੇ ਬਿਲਕੁਲ ਲਾਗੇ, ਬਸ ਰੇਲਵੇ ਲਾਈਨ ਪਾਰ ਕਰਨੀ ਹੈ ਤੇ ਅੱਗੇ ਜਾ ਕੇ ਕੋਟਲਾ ਨਿਹੰਗ ਖਾਂ ਰੋਪੜ ਦੇ ਵਿੱਚ ਹੈ। ਤੇ ਭਾਈ ਬਚਿੱਤਰ ਸਿੰਘ ਜੀ ਭਾਈ ਮਣੀ ਸਿੰਘ ਜੀ ਦੇ ਸਪੁੱਤਰ ਸਨ। ਆਪ ਜੀ ਦਾ ਜਨਮ 15 ਵਿਸਾਖ 1720 ਈਸਵੀ ਨੂੰ ਮੁਲਤਾਨ ਵਿੱਚ ਹੋਇਆ ਸੀ ਤੇ ਆਪ ਜੀ ਦੇ ਨੌ ਭਰਾ ਸੀ: ਭਾਈ ਚਿੱਤਰ ਸਿੰਘ, ਭਾਈ ਉਦੈ ਸਿੰਘ, ਭਾਈ ਅਨਕ ਸਿੰਘ, ਭਾਈ ਅਜਬ ਸਿੰਘ, ਭਾਈ ਅਜਾਇਬ ਸਿੰਘ, ਭਾਈ ਗੁਰਬਖਸ਼ ਸਿੰਘ, ਭਾਈ ਭਗਵਾਨ ਸਿੰਘ, ਭਾਈ ਬਲਰਾਮ ਸਿੰਘ ਤੇ ਭਾਈ ਦੇਸਾ ਸਿੰਘ, ਜੋ ਸਾਰੇ ਗੁਰੂ ਘਰ ਦੇ ਸੇਵਕ ਸਨ ਤੇ ਸਾਰੇ ਸੂਰਬੀਰ ਯੋਧੇ ਹੋਏ ਆ। ਤੇ ਭਾਈ ਚਤਰ ਸਿੰਘ ਤੇ ਭਾਈ ਗੁਰਬਖਸ਼ ਸਿੰਘ ਇਹ ਆਪਣੇ ਪਿਤਾ ਭਾਈ ਮਨੀ ਸਿੰਘ ਜੀ ਦੇ ਨਾਲ ਲਾਹੌਰ ਵਿਖੇ ਸ਼ਹੀਦ ਹੋਏ ਆ। ਤੇ ਭਾਈ ਅਣਖ ਸਿੰਘ, ਭਾਈ ਅਜਬ ਸਿੰਘ ਤੇ ਭਾਈ ਅਜੈਬ ਸਿੰਘ ਇਹ ਤਿੰਨੇ ਜਿਹੜੇ ਚਮਕੌਰ ਸਾਹਿਬ ਵਿਖੇ ਸ਼ਹੀਦ ਹੋਏ ਆ। ਤੇ ਭਾਈ ਉਦੇ ਸਿੰਘ ਸ਼ਾਹੀ ਟਿੱਬੀ ਤੇ ਲੜਦੇ ਆ ਸ਼ਹੀਦ ਹੋਏ ਆ। ਤੇ ਭਾਈ ਬਚਿੱਤਰ ਸਿੰਘ ਜੀ ਇਹ ਆਪਣੇ ਰੋਪੜ ਦੇ ਵਿੱਚ ਇਸ ਸਥਾਨ ਕੋਟਲਾ ਨਿਹੰਗ ਖਾਂ ਵਿੱਚ ਸ਼ਹੀਦ ਹੋਏ ਆ। ਤੇ ਭਾਈ ਬਚਿੱਤਰ ਸਿੰਘ ਜੀ ਦਾ ਸਾਰਾ ਜੀਵਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਬੀਤਿਆ ਤੇ ਬੜੀਆਂ ਅਪਾਰ ਰਹਿਮਤਾਂ ਸੀਗੀਆਂ ਉਹਨਾਂ ਤੇ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਹੱਥ ਦੇ ਕੇ ਪਾਲਿਆ ਬਚਪਨ ਤੋਂ ਹੀ ਤੇ ਪੁੱਤਰਾਂ ਵਰਗਾ ਪਿਆਰ ਦਿੱਤਾ। ਭਾਈ ਬਚਿੱਤਰ ਸਿੰਘ ਜੀ ਨੇ ਸਰਸਾ ਨਦੀ ਪਾਰ ਕਰਕੇ ਆਈ ਤੁਰਕ ਫੌਜਾਂ ਨਾਲ ਮਲਕਪੁਰ ਰੰਗੜਾਂ ਦੇ ਮੈਦਾਨ ਵਿੱਚ ਬਹੁਤ ਘਮਸਾਨ ਦਾ ਯੁੱਧ ਕੀਤਾ ਤੇ ਇੱਕ ਵਾਰੀ ਫਿਰ ਉਹਨਾਂ ਨੂੰ ਪਿੱਛੇ ਨੂੰ ਮੋੜ ਦਿੱਤਾ ਤੇ ਉਹਨਾਂ ਦੇ ਇੱਕ ਇੱਕ ਸਾਥੀ ਨੇ ਇਸ ਵਿੱਚ ਸ਼ਹਾਦਤ ਪ੍ਰਾਪਤ ਕਰ ਲਈ ਤੇ ਆਪ ਬਹੁਤ ਜ਼ਿਆਦਾ ਘਾਇਲ ਹੋ ਗਏ। ਸਾਹਿਬਜ਼ਾਦਾ ਅਜੀਤ ਸਿੰਘ, ਭਾਈ ਮਦਨ ਸਿੰਘ ਆਦਿ ਸਿੰਘਾਂ ਸਹਿਤ ਜ਼ਖਮੀ ਭਾਈ ਸਾਹਿਬ ਪਾਸ ਪੁੱਜੇ ਅਤੇ ਭਾਈ ਸਾਹਿਬ ਨੂੰ ਉੱਠ ਕੇ ਕੋਟਲਾ ਨਿਹੰਗ ਵਿਖੇ ਗੁਰੂ ਜੀ ਪਾਸ ਲੈ ਗਏ, ਜਿੱਥੇ ਗੁਰੂ ਸਾਹਿਬ ਨਿਹੰਗ ਖਾਂ ਦੇ ਘਰ ਠਹਿਰੇ ਹੋਏ ਸੀ। ਗੁਰੂ ਜੀ ਭਾਈ ਬਚਿੱਤਰ ਸਿੰਘ ਜੀ ਦੀ ਹਾਲਤ ਗੰਭੀਰ ਦੇਖਦੇ ਹੋਏ ਪਲੰਘ ਤੇ ਲਿਟਾ ਦਿੱਤਾ ਤੇ ਉਹਨਾਂ ਨੂੰ ਇੱਥੇ ਨਿਹੰਗ ਖਾਂ ਪਾਸ ਛੱਡ ਕੇ ਚਮਕੌਰ ਵਿਖੇ ਚਾਲੇ ਪਾ ਦਿੱਤੇ। ਤੇ ਉਹਨਾਂ ਨੇ ਨਿਹੰਗ ਖਾਂ ਨੂੰ ਕਿਹਾ ਵੀ ਇਹ ਸਾਡਾ ਪੁੱਤਰ ਹੈ ਤੇ ਇਸ ਦੇ ਦੇਖਭਾਲ ਕਰਨਾ, ਵੀ ਇਹ ਭਾਈ ਬਚਿੱਤਰ ਸਿੰਘ ਅੱਗੇ ਨਹੀਂ ਜਾ ਸਕਦੇ। ਤੇ ਇਸ ਕੋਟਲਾ ਨਿਹੰਗ ਖਾਂ ਦੇ ਮਹਿਲ ਦਾ ਸਿਰਫ ਇੱਕ ਦਰਵਾਜ਼ਾ ਤੇ ਇੱਕ ਗੁੰਬਦ ਬਾਹਰਲੇ ਪਾਸੇ ਤੁਹਾਨੂੰ ਦਿਖ ਜਾਵੇਗਾ ਤੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਤੇ ਖੱਬੇ ਹੱਥ ਪਿੰਡ ਵਾਲਿਆਂ ਨੇ ਗੁਰਦੁਆਰਾ ਬਣਾਇਆ ਹੋਇਆ, ਪਿੰਡ ਦੀ ਕਮੇਟੀ ਹੈ, ਤੇ ਸੱਜੇ ਹੱਥ ਛਾਉਣੀ ਬਣਾਈ ਹੋਈ ਹੈ ਨਿਹੰਗ ਸਿੰਘਾਂ ਨੇ। ਆਪਾਂ ਦੋਨੇ ਦਰਸ਼ਨ ਦੀਦਾਰ ਕਰਾਂਗੇ। ਤੇ ਜਿਹੜਾ ਪਿੰਡ ਵਾਲਿਆਂ ਨੇ ਬਣਾਇਆ, ਉੱਥੇ ਜਿੱਥੇ ਸੰਸਕਾਰ ਹੋਇਆ ਸੀ, ਨਾਲ ਖੂਹ ਆ ਜਿੱਥੋਂ ਪਾਣੀ ਭਰ ਕੇ ਗੁਰੂ ਸਾਹਿਬ ਇਸ਼ਨਾਨ ਕਰਦੇ।
ਇਹ ਲੜਕਾ ਮਹਾਰਾਜ ਦੇ ਵਰਦਾਨ ਨਾਲ ਹੀ ਮਿਲਿਆ ਹੈ।
ਅੱਛਾ ਜੀ, ਕਿਹੜੇ ਮਹਾਰਾਜ ਨੇ ਦਿੱਤਾ ਸੀ?
ਇਹ ਛੇਵੇਂ ਪਾਤਸ਼ਾਹ ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਹਾਂਜੀ। ਉਹਨਾਂ ਨੇ ਵਰਦਾਨ ਦਿੱਤਾ ਸੀ ਫਿਰ ਨਿਹੰਗ ਖਾਂ।
ਹਾਂਜੀ, ਉਹ تے اوتھوں آئے ہن گوالیار توں دے 52 ਰਾਜਿਆਂ ਨੂੰ ਛਡਵਾ ਕੇ۔
ਅੱਛਾ ਜੀ।
ਉਹ ਇੱਥੇ ਪਹੁੰਚੇ ਜਦੋਂ، ਤੇ ਇਹ ਉਹਨਾਂ ਦੀ ਇਹ ਖੂਹ ਦੇ ਉੱਤੇ ਉਹਨਾਂ ਦੀ ਸੇਵਾ ਕੀਤੀ। ਅੱਛਾ। ਇੱਥੇ ਉਹਨਾਂ ਨੇ ਪੜਾਅ ਬਣਾਇਆ ਸੀ।
ਅੱਛਾ, ਇਹ ਗੁਰੂ ਖੂਹ ਦੇ ਛੇਵੇਂ ਪਾਤਸ਼ਾਹ ਨੇ।
ਹਾਂਜੀ, ਇੱਥੇ ਪੜਾਅ ਬਣਾਇਆ ਸੀ, 52 ਰਾਜੇ ਵੀ ਇੱਥੇ ਰੁਕੇ ਨੇ ਰਾਤ, ਉਹਨਾਂ ਦੀ ਸੇਵਾ ਕੀਤੀ ਹੈ। ਸਵੇਰੇ ਉੱਠੇ ਨੇ, ਨਹਾ ਧੋ ਕੇ ਇਸੇ ਖੂਹ ਤੇ ਨਹਾਤੇ ਨੇ ਮਹਾਰਾਜ ਵੀ। ਅੱਛਾ। 52 ਰਾਜੇ ਵੀ। ਤੇ ਇੱਥੇ ਦਾ ਫਿਰ ਆਸਾ ਦੀ ਵਾਰ ਲਾ ਕੇ ਬਾਅਦ 'ਚ ਜਦੋਂ ਚੱਲਣ ਲੱਗੇ ਨੇ, ਫਿਰ ਇਹ ਨਿਹੰਗ ਖਾਂ, ਇਹਨਾਂ ਦਾ ਡੈਡੀ ਜਿਹੜਾ ਸਮਸਤ ਖਾਂ, ਇਹ ਕਹਿਣ ਲੱਗਾ ਕਿ ਮਹਾਰਾਜ, ਵੀ ਨਹੀਂ, ਮਹਾਰਾਜ ਨੇ ਕਿਹਾ ਕਿ ਸਮਸਤ ਖਾਂ, ਤੂੰ ਸੇਵਾ ਬਹੁਤ ਕੀਤੀ ਹੈ, ਕੋਈ ਮੰਗਣਾ ਚਾਹੁੰਦਾ ਮੰਗ। ਤੇ ਸਮਸਤ ਖਾਂ ਨੇ ਕਿਹਾ ਕਿ ਮਹਾਰਾਜ, ਤੁਹਾਡਾ ਦਿੱਤਾ ਹੋਇਆ ਬਹੁਤ ਕੁਝ, 42 ਪਿੰਡ ਮੇਰੇ ਨਾਂ ਤੇ ਨੇ, ਉਹਦਾ ਵਾਰਸ ਅੱਗੇ ਕੋਈ ਨਹੀਂ ਗਾ, ਵੀ ਲੜਕਾ ਇਹਦੇ ਹੈ ਨਹੀਂ ਸੀ ਕੋਈ।
ਅੱਛਾ ਜੀ।
ਤੇ ਕਹਿੰਦੇ ਕਿ ਅੱਗੇ ਸੰਭਾਲਣ ਵਾਲਾ ਕੋਈ ਨਹੀਂ ਗਾ ਵਾਰਸ। ਕਹਿੰਦੇ ਕੋਈ ਨਹੀਂ, ਉਹ ਵੀ ਹੋ ਜਾਏਗਾ। ਜਦੋਂ ਲੜਕਾ ਹੋਵੇ, ਉਹ 40 ਦਿਨਾਂ ਦਾ ਹੋ ਗਿਆ, ਕੋਈ ਸਗਨ ਵਿਹਾਰ ਤੁਸੀਂ ਕੋਈ ਨਹੀਂ ਕਰਨਾ। ਤੇ ਉਹ ਲੈ ਕੇ ਤੁਸੀਂ ਕੀਰਤਪੁਰ ਸਾਹਿਬ ਆਉਣਾ ਹੈ। ਕੀਰਤਪੁਰ ਸਾਹਿਬ ਲੈ ਕੇ ਆਉਣਾ ਤੇ ਫਿਰ ਬਾਅਦ ਚ ਤੇ ਇੱਕ ਲੜਕਾ ਹੋਰ ਹੋਵੇਗਾ, ਉਹ ਤੁਹਾਡੇ ਕੋਲ ਰਹੇਗਾ, ਇਹ ਤੁਸੀਂ ਉੱਥੇ ਲੈ ਕੇ ਆਇਓ। ਫਿਰ ਇਸ ਤਰ੍ਹਾਂ ਹੀ ਹੋਇਆ ਕਿ ਕੁਛ ਸਮਾਂ ਪਿਆ ਤੇ ਇਹ ਨਿਹੰਗ ਖਾਨ ਲੜਕੇ ਨੇ ਜਨਮ ਲਿਆ। ਨਹੀਂ, ਉਹਨਾਂ ਨੇ ਕੋਈ ਇਹਦੇ ਨਾਲ ਸਗਨ ਵਿਹਾਰ ਨਹੀਂ ਕੀਤਾ। ਆਪਸ ਵਿੱਚ ਚਾਚਾ ਤਾਇਆਂ ਨੇ ਸਾਰਿਆਂ ਨੇ ਆਪਸ ਵਿੱਚ ਖੁਸ਼ੀਆਂ ਮਨਾਈਆਂ, ਲੇਕਿਨ ਉਹ ਲੜਕੇ ਨਾਲ ਕੁਛ ਨਹੀਂ ਕੀਤਾ। ਫਿਰ ਬਾਅਦ ਚ ਉਹਨੂੰ ਕੀਰਤਪੁਰ ਸਾਹਿਬ ਜਦੋਂ 40 ਦਿਨਾਂ ਦਾ ਹੋਇਆ, ਉਦੋਂ ਗੱਡਿਆਂ ਤੇ ਜਾਂਦੇ ਹੁੰਦੇ ਹਨ।
ਅੱਛਾ ਜੀ।
ਉਦੋਂ ਆਹ ਆਮ ਤੌਰ ਤੇ ਹੈ ਨਹੀਂ ਸੀ, ਬੱਸਾਂ ਬੁੱਸਾਂ ਤੇ ਹੈ ਹੀ ਨਹੀਂ ਸੀ, ਗੱਡਿਆਂ ਤੇ ਜਾਂਦੇ ਹਨ। ਚਾਚੇ ਤਾਏ ਸਾਰੇ ਮਿਲ ਕੇ ਖੁਸ਼ੀਆਂ ਮਨਾਉਂਦੇ ਹੋਏ ਉੱਥੇ ਗਏ। ਮਹਾਰਾਜ ਦੇ ਅੱਗੇ ਦੀਵਾਨ ਲੱਗਾ ਸੀ, ਮਹਾਰਾਜ ਦੇ ਅੱਗੇ ਪਾ ਤਾ। ਕਹਿੰਦੇ, "ਸਮਸਤ ਖਾਂ ਆ ਗਏ ਹੋ?" ਕਹਿੰਦੇ, "ਹਾਂਜੀ ਆ ਗਏ, ਆਹ ਲੜਕਾ ਤੇ ਠੀਕ ਹੈ, ਨਾਮ ਵੀ ਆਪਣਾ ਨਾਮ ਰੱਖੋ ਇਹਦਾ।" ਕਹਿੰਦੇ, "ਕੋਈ ਨਹੀਂ, ਰੁਕੋ।" ਫਿਰ ਬਾਅਦ ਚ ਕਹਿਣ ਲੱਗੇ ਕਿ ਇਸ ਤਰ੍ਹਾਂ ਹੈ ਕਿ ਜਦੋਂ ਚੱਲਣ ਜਾਣਾ ਸੀ, ਇੱਧਰ ਨੂੰ ਆਉਣਾ ਮੁੜ ਕੇ ਹੀ, ਹਾਂਜੀ। ਤੇ ਕਹਿਣ ਲੱਗੇ ਕਿ ਇਸ ਤਰ੍ਹਾਂ ਹੈ ਕਿ ਤੁਸੀਂ ਆਹ ਸ੍ਰੀ ਸਾਹਿਬ ਦਿੱਤੀ ਚਾਂਦੀ ਦੇ ਮੁੱਠੇ ਵਾਲੀ, ਉਹ ਇੱਥੇ ਭੱਠਾ ਸਾਹਿਬ ਪਈ ਹੈ। ਅੱਛਾ। ਹੁਣ ਪਤਾ ਨਹੀਂ ਪਈ ਹੈ ਕਿ ਨਹੀਂ ਪਈ, ਇੱਥੇ ਹੁੰਦੀ ਸੀ।
ਅੱਛਾ ਜੀ।
ਤੇ ਇੱਕ ਕਟਾਰ ਦਿੱਤੀ ਹੈ, ਉਹ ਬਾਕੀ ਪਿੱਛੇ ਜਿਹੜੇ ਲਾਈ ਦੀ ਹੈ, ਕੀ ਕਹਿੰਦੇ ਉਹਨੂੰ, ਨਾਂ ਭੁੱਲ ਜਾਂਦਾ ਓਏ।
ਕਲਗੀ?
ਨਹੀਂ, ਨਹੀਂ, ਜਿਹੜੇ ਪਿੱਛੇ ਜੋ ਹੁੰਦੀ ਹੈ, ਹਾਂ, ਢਾਲ।
ਢਾਲ।
ਢਾਲ ਦਿੱਤੀ, ਖੰਜਰ ਦਿੱਤੀ, ਸ੍ਰੀ ਸਾਹਿਬ ਦਿੱਤਾ। ਇਹ ਮਹਾਰਾਜ ਨੇ ਵਰਦਾਨ ਚ ਦਿੱਤਾ ਵੀ ਜਿਵੇਂ ਵੀ ਅਸੀਂ ਆਹ ਹੁਣ ਆਮ ਤੌਰ ਤੇ ਸਰੋਪੇ ਪਾਉਂਦੇ ਆ ਇੱਕ ਦੂਜੇ ਵੀ ਬਾਬਿਆਂ ਨੂੰ। ਹਾਂ। ਉਹ ਹਿਸਾਬ ਨਾਲ ਉਹਨਾਂ ਨੇ, ਮਹਾਰਾਜ ਨੇ ਇਹਨਾਂ ਨੂੰ ਇਹ ਦਿੱਤਾ ਵਰਦਾਨ। ਕਹਿੰਦੇ ਨੇ ਕਿ ਇਹ ਸ਼ਸਤਰਾਂ ਦਾ ਤੁਸੀਂ ਪੂਜਾ ਕਰੋ, ਇਹਨਾਂ ਸ਼ਸਤਰਾਂ ਦੀ ਸੇਵਾ ਕਰਿਓ ਤੇ ਇਹ ਤੁਹਾਡੀ ਬੱਲੇ ਬੱਲੇ। ਬਾਕੀ ਜਿਹੜਾ ਨਿਹੰਗ ਖਾਂ ਹੈ, ਇਹ ਅੱਜ ਤੋਂ ਕੋਟਲਾ ਕੁਛ ਨਾਂ ਹੋਰ ਹੀ, ਇਹਨਾਂ ਦਾ ਆਪਣਾ ਹੀ ਨਾਂ ਸੀ। ਫਿਰ ਕਹਿਣ ਲੱਗੇ, ਇਹ ਕੋਟਲਾ ਨਿਹੰਗ ਖਾਂ ਦੇ ਨਾਂ ਵੀ ਨਿਹੰਗ ਖਾਂ ਚੱਲੇਗਾ। ਫਿਰ ਉਦੋਂ ਦਾ ਇਹ ਕੋਟਲਾ
ਨਿਹੰਗ ਖਾਂ ਬਣ ਗਿਆ ਨਾ।
ਤੇ ਇੱਕ ਗੁਰਦੁਆਰਾ ਉੱਧਰ ਆ।
ਹਾਂਜੀ।
ਉਹ ਫੌਜੀ ਛਾਉਣੀ ਹੈ ਨਾ?
ਹਾਂਜੀ, ਹਾਂਜੀ।
ਠੀਕ, ਠੀਕ, ਉੱਧਰ ਵੀ ਜਾ ਕੇ ਉਹਨੇ ਦਰਸ਼ਨ ਕਰਦੇ ਆ।
ਬਿਲਕੁਲ।
ਇੱਥੇ
ਉਹ ਜਗ੍ਹਾ, ਉੱਥੇ ਉਹ ਪੱਟੀ, ਮਲਮ ਪੱਟੀ ਉੱਥੇ ਹੀ।
ਅੱਛਾ, ਮਲਮ ਪੱਟੀ ਉੱਧਰ ਕੀਤੀ।
ਹਾਂਜੀ, ਇੱਥੇ ਬਾਬਾ ਬਚਿੱਤਰ ਸਿੰਘ ਜੀ ਦਾ ਅੰਗੂਠਾ ਸਾਹਿਬ ਤੇ ਜਾਂ ਸ਼ਸਤਰ ਨੇ ਅੰਦਰ।
ਅੱਛਾ, ਸ਼ਸਤਰ?
ਹਾਂਜੀ, ਸ਼ਸਤਰ ਹੈਗੇ ਨੇ।
ਤੇ ਆਪਣੇ ਤੁਸੀਂ ਕੰਧ ਲੋੜ ਹੀ ਨਹੀਂ ਸੀ ਕਰਨ ਦੀ, ਐਵੇਂ ਬੰਦਾ ਇੱਥੋਂ ਵਿੱਚ ਦੀ ਨਿਕਲ ਜਾਂਦਾ।
ਨਿਹੰਗ ਸਿੰਘ ਨੇ।
ਅੱਛਾ, ਨਿਹੰਗ ਸਿੰਘ।
ਇਹ ਡਰ ਲੱਗਦਾ ਕਿ ਇਹਨਾਂ ਨੂੰ। ਅੱਛਾ। ਵੀ ਕਿਤੇ ਉਹ ਨਾ ਹੋਵੇ ਕਿ ਚੜ੍ਹਾਈ ਕਰ ਜਾਣ।
ਨਹੀਂ, ਨਹੀਂ, ਲੈ ਗੋਲਕ ਦੀ ਲੜਾਈ ਥੋੜ੍ਹੀ।
ਨਹੀਂ, ਨਹੀਂ, ਉਹ ਇਹ ਨਿਹੰਗ ਸਿੰਘਾਂ ਦਾ ਗਰਮ ਸੁਭਾਅ ਹੁੰਦਾ ਨਾ। ਅੱਛਾ, ਆਹ ਗੱਲ ਹੈ ਤੇ ਥੋੜ੍ਹਾ ਪਰਿਵਾਰ 'ਚ ਹੀ ਹੈ ਜਿਵੇਂ ਵੀ ਕੋਈ ਕਿਸੇ ਤਰ੍ਹਾਂ ਦਾ ਹੁੰਦਾ, ਕੋਈ ਆਹ ਗੱਲ ਹੈ, ਕਿਸੇ ਸੱਤ ਅੱਠ ਮੈਂਬਰ ਬਣੇ ਨੇ।
ਹਾਂਜੀ, ਹਾਂਜੀ, ਨਹੀਂ, ਪਰਿਵਾਰ ਤਾਂ ਇੱਕ ਹੀ ਹੈ। ਅੱਛਾ, ਸੱਤ ਅੱਠ ਮੈਂਬਰ, ਬਸ ਠੀਕ। ਉਹਨਾਂ ਨੇ ਹੋਣ ਨਹੀਂ ਦਿੱਤਾ ਹੋਣਾ। ਹਾਂ। ਉਹ ਤਾਂ ਮੰਗਦੇ ਹੋਣੇ।
ਹਾਂਜੀ, ਇਹ ਇਹਨਾਂ ਨੇ ਨਾਲੇ ਮੁੱਲ ਖਰੀਦਿਆ ਨਾ।
ਅੱਛਾ, ਮੁੱਲ ਖਰੀਦਿਆ?
ਹਾਂ, ਇਹ ਮੁੱਲ ਜਗ੍ਹਾ ਖਰੀਦੀ ਹੈ। ਅੱਛਾ। ਉਹ ਵੀ ਮੁੱਲ ਕਹਿੰਦੇ ਨੇ, ਲੇਕਿਨ ਪਤਾ ਕੋਈ ਨਹੀਂ ਹੁਣ ਰੱਬ ਜਾਣੇ।
ਨਹੀਂ, ਨਹੀਂ ਬਾਬਾ ਜੀ, ਬਰਕਤਾਂ ਬਹੁਤ ਆ ਇੱਥੇ।
ਹਾਂਜੀ, ਇੱਥੇ ਪੰਜ ਪਾਤਸ਼ਾਹੀਆਂ ਹੋਈਆਂ।
ਪੰਜ ਪਾਤਸ਼ਾਹੀਆਂ।
ਹਾਂਜੀ।
ਗੁਰੂ ਨਾਨਕ ਦੇਵ ਜੀ?
ਹਾਂ, ਗੁਰੂ ਨਾਨਕ ਦੇਵ ਜੀ ਤੋਂ ਨਾ, ਗੁਰੂ ਨਾਨਕ ਦੇਵ ਜੀ ਨਹੀਂ, ਹਾਂ, ਗੁਰੂ ਨਾਨਕ ਦੇਵ ਜੀ ਵੀ ਆਏ ਨੇ।
ਅੱਛਾ ਜੀ।
ਹਾਂਜੀ। ਦਸਮ ਪਾਤਸ਼ਾਹ ਤੋਂ, ਹਾਂ, ਗੁਰੂ ਨਾਨਕ ਦੇਵ ਜੀ ਆਏ ਨੇ। ਪੰਜ ਪਾਤਸ਼ਾਹੀਆਂ ਆਈਆਂ ਨੇ। ਹੁਣ ਇਹ ਮੈਨੂੰ ਇਸ ਤਰ੍ਹਾਂ ਨਾ, ਮੈਂ ਯੂਪੀ ਦਾ ਰਹਿਣ ਵਾਲਾ ਵਾਂ।
ਉਹ ਅੰਦਰ ਅੱਛਾ, ਯੂਪੀ।
ਇਹ ਇੱਥੇ ਲਿਖਿਆ ਹੈ।
ਆਹ ਲਿਖਿਆ ਹੋਣਾ ਇੱਥੇ, ਮੈਂ ਦੇਖ ਲਾਂ। ਠੀਕ ਆ ਬਾਬਾ ਜੀ, ਵਾਹਿਗੁਰੂ ਖਾਲਸਾ, ਨਹੀਂ, ਨਹੀਂ, ਠੀਕ ਹੈ।
ਉਹਨਾਂ ਨਹੀਂ ਮੈਂ ਜਾਣਕਾਰੀ। ਮੈਂ ਆਪ ਠੀਕ। ਕਿਉਂਕਿ ਮਾੜਾ ਮਾੜਾ ਮੈਨੂੰ ਪਤਾ ਲੱਗਾ, ਜਿਵੇਂ ਜਿਵੇਂ ਉਸ ਤਰ੍ਹਾਂ ਦੱਸ
ਠੀਕ। ਇਹ ਕੀ ਬਣਦਾ ਪਿਆ ਬਾਬਾ ਜੀ?
ਇਹ ਜੋੜਾ ਘਰ।
ਅੱਛਾ, ਜੋੜਾ ਘਰ ਹੈ। ਬੜੀਆਂ ਚੌੜੀਆਂ ਕੰਧਾਂ ਬਣਾ ਰਹੇ। ਇਹ ਤਾਂ ਭਾਵੇਂ ਖੋਖਾ ਹੀ ਰੱਖ ਦਿੰਦੇ, ਉਹੀ ਬੜਾ ਸੀ, ਹਨਾ? ਉੱਦਾਂ ਹੀ ਇੱਟਾਂ ਤੇ ਖਰਚਾ ਕਰੀ ਜਾਂਦੇ।
ਜੋੜਾ ਘਰ।
ਇਹ ਉੱਪਰ ਵੀ ਚੜ੍ਹ ਸਕਦੇ ਆਪਾਂ ਇਹਦੇ?
ਹਾਂਜੀ, ਉਧਰੋਂ ਦੀ ਉੱਪਰ ਜਾਈਦਾ ਆ, ਉੱਪਰ ਜਿੰਨਾ ਇਹ ਦੀਵਾਰ ਹੈ, ਹਾਂ। ਇੰਨਾ ਉੱਚੀ ਭਰਤੀ ਹੈ ਉੱਧਰ।
ਅੱਛਾ। ਹਾਂ, ਉੱਪਰ ਚੜ੍ਹ ਸਕਦੇ ਹੈਂ?
ਨਹੀਂ, ਨਹੀਂ, ਉੱਪਰ ਨਹੀਂ ਚੜ੍ਹਦੇ।
ਠੀਕ, ਠੀਕ।
ਉੱਪਰ ਉਹ ਨਹੀਂ ਚੜ੍ਹ ਸਕਣਾ।
ਠੀਕ।
ਕਿਉਂਕਿ ਸੀੜ੍ਹੀ ਨਹੀਂ ਨਾ ਕੋਈ।
ਨਹੀਂ, ਸਹੀ ਹੈ, ਸਹੀ ਹੈ। ਵਾਹਿਗੁਰੂ ਜੀ, ਤੁਸੀਂ ਦੀਦਾਰ ਕਰ ਰਹੇ ਹੋ ਉਸ ਹਵੇਲੀ ਦਾ, ਨਿਹੰਗ ਖਾਨ ਦੀ, ਕੋਟਲਾ ਨਿਹੰਗ ਖਾਨ ਦੀ ਹਵੇਲੀ ਦਾ, ਉਹ ਇੱਟਾਂ ਦੇ ਦੀਦਾਰ ਕਰ ਰਹੇ ਹੋ। ਤੇ ਆਪਾਂ ਨਾਲੋਂ ਨਾਲ ਤੁਹਾਨੂੰ ਇਤਿਹਾਸ ਵੀ ਦੱਸੀ ਜਾਂਦੇ ਹਾਂ। ਤੇ ਭਾਈ ਬਚਿੱਤਰ ਸਿੰਘ ਜੀ ਦੀ, ਉਹਨਾਂ ਦੀ ਯਾਦ ਵਿੱਚ ਇੱਥੇ ਹਾਥੀ ਵੀ ਦਿਖਾਇਆ ਗਿਆ ਹੈ, ਜਿੱਥੇ ਮੱਥੇ ਵਿੱਚ ਨਾਗਣੀ ਉਹਨਾਂ ਨੇ ਮਾਰੀ ਸੀ। ਤੇ ਉਹੀ ਖੂਹ ਜਿੱਥੇ ਧੰਨ ਧੰਨ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਗੁਰੂ ਹਰਰਾਏ ਸਾਹਿਬ ਜੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਇੱਥੇ ਇਸੇ ਖੂਹੀ ਚੋਂ ਪਾਣੀ ਲੈ ਕੇ ਇਸ਼ਨਾਨ ਕਰਦੇ ਰਹੇ ਹਨ। ਤੇ ਉਸ ਤੋਂ ਬਾਅਦ ਇਹ ਅੰਗੀਠਾ ਸਾਹਿਬ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਭਾਈ ਬਚਿੱਤਰ ਸਿੰਘ ਜੀ ਹੋਣਾਂ ਦਾ, ਉਹ ਆਪਾਂ ਅੰਦਰ ਖੋਲ੍ਹ ਕੇ ਦੇਖਦੇ ਹਾਂ ਤੇ ਮੱਥਾ ਟੇਕਦੇ ਹਾਂ।
ਤੇ ਉਹਨਾਂ ਦੇ ਫੋਟੋ ਵਰਣਨ ਕਰਦੇ, ਉਹਨਾਂ ਦੇ ਹਥਿਆਰ ਰੱਖੇ ਹੋਏ ਇੱਥੇ ਉਹਨਾਂ ਦੀ ਯਾਦ ਵਿੱਚ ਤੇ ਫੋਟੋ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਤਿਹਾਸ ਕੰਟੀਨਿਊ ਕਰਦੇ ਹਾਂ ਤੇ ਜਿੱਦਾਂ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਬੀਬੀ ਮੁਮਤਾਜ਼ ਭਾਈ ਸਾਹਿਬ ਦੀ ਮਰ੍ਹਮ ਪੱਟੀ ਕਰ ਰਹੀ ਹੈ, ਉਹਨਾਂ ਨੂੰ ਇੱਕ ਵੱਖਰੀ ਕੋਠੜੀ ਦੇ ਦਿੱਤੀ ਗਈ। ਤੇ ਉਸ ਤੋਂ ਬਾਅਦ ਪਿੰਡ 'ਚ ਖਬਰ ਫੈਲ ਜਾਂਦੀ ਹੈ, ਕੋਈ ਸੂਹੀਏ ਜੋ ਕਿ ਉੱਥੇ ਦਾ ਜਿਹੜਾ ਫੌਜਦਾਰ ਹੁੰਦਾ ਹੈ ਜਾਫਰ ਅਲੀ ਖਾਨ, ਜੋ ਕਿ ਉਸ ਟਾਈਮ ਰੋਪੜ ਦਾ ਚੌਂਕੀਦਾਰ ਸੀ, ਉਹਨੂੰ ਕਿਸੇ ਨੇ ਸੂਹ ਦੇ ਦਿੱਤੀ ਵੀ ਨਿਹੰਗ ਖਾਂ ਦੇ ਘਰ ਸਿੰਘ ਠਹਿਰੇ ਹੋਏ ਹਨ ਤੇ ਉਹ ਆਪਣੀ ਫੌਜਾਂ ਨੂੰ ਨਾਲ ਲੈ ਕੇ ਉੱਥੇ ਛਾਪਾ ਮਾਰਦਾ ਹੈ। ਤੇ ਨਵਾਬ ਖਾਂ ਉਹਨੂੰ ਕਹਿੰਦਾ ਹੈ ਤਾਂ ਘਰ ਚੈੱਕ ਕਰ ਲਓ, ਜਿਹੜੇ ਤੁਹਾਨੂੰ ਸਿੰਘ ਮਿਲਦੇ ਹਨ ਫੜ ਲਓ, ਪਰ ਉਹਨਾਂ ਨੂੰ ਉੱਥੋਂ ਕੁਝ ਨਹੀਂ ਮਿਲਦਾ। ਪਰ ਇੱਕ ਕਮਰੇ ਵਿੱਚ ਜਦੋਂ ਤਲਾਸ਼ੀ ਲੈਣ ਲੱਗਦੇ ਹਨ ਤਾਂ ਨਿਹੰਗ ਖਾਨ ਕਹਿੰਦਾ ਹੈ ਕਿ ਇੱਥੇ ਮੇਰੇ ਦਮਾਦ ਤੇ ਬੇਟੀ ਸੁੱਤੇ ਹੋਏ ਹਨ। ਤੇ ਉਸ ਤੋਂ ਬਾਅਦ ਉਹ ਫੌਜਦਾਰ ਜਾਫਰ ਅਲੀ ਖਾਨ ਇਹ ਸੁਣ ਕੇ ਉੱਥੋਂ ਚਲੇ ਜਾਂਦਾ ਹੈ ਤੇ ਉਹ ਕਮਰੇ ਨੂੰ ਦੀ ਤਲਾਸ਼ੀ ਨਹੀਂ ਲੈਂਦਾ। ਤੇ ਉਸ ਤੋਂ ਬਾਅਦ ਭਾਈ ਬਚਿੱਤਰ ਸਿੰਘ ਜੀ ਤੇ ਉਹਨਾਂ ਦੀ ਆਪਣੇ ਉੱਥੋਂ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ 2-4 ਦਿਨ 7 ਪੋਹ ਨੂੰ ਸ਼ਹੀਦੀ ਪਾ ਜਾਂਦੇ ਹਨ। ਤੇ ਉਸ ਤੋਂ ਬਾਅਦ ਉਹਨਾਂ ਦੇ ਉੱਥੇ ਹੀ ਅੰਗੀਠੀ ਸੰਸਕਾਰ ਕੀਤਾ ਜਾਂਦਾ ਹੈ, ਤੇ ਜੋ ਕਿ ਤੁਸੀਂ ਪਿੱਛੇ ਵੀਡੀਓ ਦੇਖੀ ਸੀ। ਤੇ ਆਪਾਂ ਹੁਣ ਅੰਦਰ ਦਰਸ਼ਨ ਕਰ ਰਹੇ ਹਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਤੇ ਨਾਲ ਹੀ ਉਹਨਾਂ ਦੇ ਸ਼ਸਤਰਾਂ ਦੇ ਦਰਸ਼ਨ ਕਰਾਂਗੇ ਜੋ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਦੇ ਕੇ ਗਏ। ਤੇ ਉਸ ਤੋਂ ਬਾਅਦ ਜਦੋਂ ਨਿਹੰਗ ਖਾਨ ਆਪਣੀ ਬੇਟੀ ਬੀਬੀ ਮੁਮਤਾਜ਼ ਨੂੰ ਕਹਿੰਦਾ ਹੈ ਕਿ ਹੁਣ ਤੁਹਾਡਾ ਨਿਕਾਹ ਕਰਨਾ ਹੈ, ਤਾਂ ਪਰ ਬੇਟੀ ਮੁਮਤਾਜ਼ ਜੀ ਨੇ ਆਪਣੇ ਪਿਤਾ ਜੀ ਦੇ ਬੋਲ ਪੁਗਾਏ। ਉਹਨਾਂ ਨੇ ਕਿਹਾ ਕਿ ਨਿਕਾਹ ਤਾਂ ਉਸ ਵੇਲੇ ਹੀ ਹੋ ਗਿਆ ਸੀ ਜਦੋਂ ਤੁਸੀਂ ਕਹਿ ਦਿੱਤਾ ਸੀ ਵੀ ਅੰਦਰ ਦਮਾਦ ਤੇ ਬੇਟੀ ਬੈਠੇ ਹੋਏ ਹਨ। ਬਾਕੀ ਇਤਿਹਾਸ ਤੁਸੀਂ ਭਾਈ ਸੁਖਵਿੰਦਰ ਸਿੰਘ ਜੀ ਹੁਣਾਂ ਵੱਲੋਂ ਸਰਵਣ ਕਰੋ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਿਹੰਗ ਖਾਂ ਦੀ ਕੋਟਲੇ ਦੀ ਧਰਤੀ ਤੇ ਹਵੇਲੀ ਚੋਂ ਭਾਈ ਬਚਿੱਤਰ ਸਿੰਘ ਨੂੰ ਨਿਹੰਗ ਖਾਂ ਦੇ ਕੋਲ ਛੱਡ ਕੇ, ਕਿਉਂਕਿ ਅੱਤ ਦੇ ਜ਼ਖਮੀ ਸੀ, ਉਹ ਚੱਲ ਵੀ ਨਹੀਂ ਸੀ ਸਕਦੇ, ਘੋੜੇ ਤੇ ਵੀ ਅਸਵਾਰ ਨਹੀਂ ਸੀ ਹੋ ਸਕਦੇ, ਇੰਨੇ ਜ਼ਖਮੀ ਸਨ। ਭਾਈ ਬਚਿੱਤਰ ਸਿੰਘ ਨੂੰ ਨਿਹੰਗ ਖਾਂ ਕੋਲ ਛੱਡ ਕੇ ਪੂਰੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਆਪਣੇ ਪਿਆਰਿਆਂ ਨਾਲ, ਆਪਣੇ ਪੁੱਤਰਾਂ ਨਾਲ ਅੱਗੇ ਲੰਘ ਗਏ। ਤੇ ਸਾਧ ਸੰਗਤ, ਫੌਜ ਨੂੰ ਪਤਾ ਚੱਲਿਆ, ਮੁਗਲ ਫੌਜ ਨੂੰ, ਆ ਕੇ ਕੋਟਲੇ ਦੀ ਧਰਤੀ ਤੇ ਘੇਰਾ ਪਾਇਆ ਨਿਹੰਗ ਖਾਂ ਦੀ ਹਵੇਲੀ ਨੂੰ। ਤੇ ਇੱਕ ਅੰਦਰ ਉਹਨਾਂ ਨੇ ਭਾਵਨਾ ਪੈਦਾ ਕੀਤੀ, ਅਸੀਂ ਤੇਰੀ ਹਵੇਲੀ ਦੀ ਤਲਾਸ਼ੀ ਲੈਣੀ ਹੈ, ਸਾਨੂੰ ਪਤਾ ਚੱਲਿਆ ਗੁਰੂ ਗੋਬਿੰਦ ਸਿੰਘ ਤੇਰੀ ਹਵੇਲੀ 'ਚ ਨੇ। ਉਹਨੇ ਬੜੀ ਚੜ੍ਹਦੀ ਕਲਾ ਵਿੱਚ ਨਿਹੰਗ ਖਾਂ ਨੇ ਕਿਹਾ ਸੀ, ਤੁਸੀਂ ਜੀ ਸਦਕੇ ਮੇਰੀ ਹਵੇਲੀ ਦੀ ਤਲਾਸ਼ੀ ਲਓ। ਉਹਨਾਂ ਨੇ ਤਲਾਸ਼ੀ ਲਈ ਤੇ ਨਾਲ ਹੀ ਨਿਹੰਗ ਖਾਂ ਨੇ ਇੱਕ ਸ਼ਰਤ ਰੱਖੀ, ਇੱਕ ਕਮਰੇ ਦੀ ਤਲਾਸ਼ੀ ਮੈਂ ਨਹੀਂ ਦਵਾਵਾਂਗਾ, ਕਿਉਂਕਿ ਉਸ ਕਮਰੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਆਰਾਮ ਪਏ ਕਰਦੇ ਨੇ।
ਸਾਰੇ ਘਰ ਦੀ ਤਲਾਸ਼ੀ ਲਈ ਗਈ, ਪਰ ਉਹਨਾਂ ਆਏ ਹੋਏ ਫੌਜਦਾਰਾਂ ਨੇ ਅੰਦਰ ਭਾਵਨਾ ਪੈਦਾ ਕੀਤੀ ਵੀ ਅਸੀਂ ਇਸ ਕਮਰੇ ਦੀ ਤਲਾਸ਼ੀ ਲਏ ਤੋਂ ਬਗੈਰ ਨਹੀਂ ਜਾਣਾ। ਉਸ ਵੇਲੇ ਇਤਿਹਾਸ ਕਹਿੰਦਾ ਹੈ, ਨਿਹੰਗ ਖਾਂ ਨੇ ਛੋਟੀ ਜਿਹੀ ਖਿੜਕੀ ਖੋਲ੍ਹ ਕਰਕੇ ਵਿਖਾਇਆ ਸੀ। ਸਾਧ ਸੰਗਤ, ਤਨ ਦੇ ਉੱਤੋਂ ਕੱਪੜੇ ਲਾਹੇ ਸੀ ਭਾਈ ਬਚਿੱਤਰ ਸਿੰਘ ਦੇ, ਕੋਲ ਨੌਜਵਾਨ ਧੀ ਆਪਣੀ ਬੀਬੀ ਮੁਮਤਾਜ਼ ਬੈਠੀ ਸੀ। ਉਹ ਫੌਜਦਾਰਾਂ ਨੂੰ ਤਸੱਲੀ ਹੋਈ ਤੇ ਉਹ ਚਲੇ ਗਏ। ਸਾਧ ਸੰਗਤ, ਜਾਣ ਤੋਂ ਬਾਅਦ ਭਾਈ ਬਚਿੱਤਰ ਸਿੰਘ ਜੀ ਦੀ ਉੱਥੇ ਸ਼ਹਾਦਤ ਹੋ ਜਾਂਦੀ ਹੈ। ਭਾਈ ਬਚਿੱਤਰ ਸਿੰਘ ਜੀ ਦੇ ਸਰੀਰ ਦਾ ਨਿਹੰਗ ਖਾਂ ਗੁਰਸਾ ਸਿੰਘ ਗਹੂਣੀਏ ਨੂੰ ਲੈ ਕੇ ਸੰਸਕਾਰ ਕਰਦੇ ਨੇ। ਜਦੋਂ ਸੰਸਕਾਰ ਕਰਕੇ ਵਾਪਸ ਆਏ, ਉਦੋਂ ਬੀਬੀ ਮੁਮਤਾਜ਼ ਗਲ ਵਿੱਚ, ਸਾਧ ਸੰਗਤ, ਰਲ ਕੇ ਗਲਵੱਕੜੀ 'ਚ ਲੈ ਕੇ ਪਿਤਾ ਨੂੰ ਅੱਤ ਦਾ ਅੱਥਰੂ ਵਹਾਉਂਦੀ ਹੈ। ਪਿਤਾ ਜੀ ਨਿਹੰਗ ਖਾਂ ਪੁੱਛਦੇ ਨੇ, ਪੁੱਤਰੀ, ਇੰਨਾ ਅੱਥਰੂ ਕਿਉਂ ਵਹਾਉਂਦੀ ਹੈ? ਉਸ ਵੇਲੇ ਮੁਮਤਾਜ਼ ਨੇ ਆਖਿਆ ਸੀ, ਪਿਤਾ ਜੀ, ਮੇਰਾ ਮਨ ਬਿਲਕੁਲ ਸਾਫ਼ ਹੈ, ਅੱਜ ਤੱਕ ਜੋ ਤੁਸੀਂ ਕਿਹਾ ਉਹ ਮੈਂ ਪ੍ਰਵਾਨ ਕੀਤਾ। ਅੱਜ ਇੱਕ ਗੱਲ ਮੇਰੀ ਵੀ ਮੰਨ ਲਓ। ਪੁੱਤਰੀ, ਕੀ ਗੱਲ ਹੈ? ਤੇ ਸਾਧ ਸੰਗਤ, ਉਸ ਵੇਲੇ ਬੀਬੀ ਮੁਮਤਾਜ਼ ਨੇ ਕਿਹਾ ਸੀ, ਪਿਤਾ ਜੀ, ਭਾਵੇਂ ਤੁਸੀਂ ਮੈਨੂੰ ਬਸੀ ਪਠਾਣਾਂ ਦੇ ਰਹਿਣ ਵਾਲੇ ਅਫਗਾਨ ਖਾਨ ਨਾਲ ਮੇਰੀ ਮੰਗਣੀ ਕੀਤੀ ਹੈ, ਪਰ ਮੈਂ ਚਾਹੁੰਦੀ ਹਾਂ ਜਿਹੜੀ ਗੱਲ ਤੁਸੀਂ ਫੌਜਦਾਰਾਂ ਨੂੰ ਆਖੀ ਹੈ ਉਹਨੂੰ ਮੰਨ ਲਓ। ਕਿਹੜੀ ਗੱਲ? ਤੁਸੀਂ ਭਾਈ ਬਚਿੱਤਰ ਸਿੰਘ ਨੂੰ ਆਪਣਾ ਜਵਾਈ ਮੰਨਿਆ ਤੇ ਮੇਰਾ ਪਤੀ ਮੰਨਿਆ। ਮੈਂ ਭਾਈ ਬਚਿੱਤਰ ਸਿੰਘ ਨੂੰ ਪਤੀ ਮੰਨਣਾ ਚਾਹੁੰਦੀ। ਪੁੱਤਰੀ, ਉਹ ਤਾਂ ਸ਼ਹੀਦ ਹੋ ਗਏ ਨੇ, ਤੂੰ ਜਵਾਨ ਹੈ, ਸਾਰੀ ਜ਼ਿੰਦਗੀ ਨੂੰ ਕਿਵੇਂ ਹੰਢਾਏਗੀ? ਉਸ ਵੇਲੇ ਬਹੁਤ ਵੱਡੀ ਮਿਸਾਲ ਪੈਦਾ ਕਰਦੇ ਆ ਗੁਰਸਿੱਖੋ, ਬੀਬੀ ਮੁਮਤਾਜ਼ ਨੇ ਕਿਹਾ ਸੀ, ਮੈਂ ਆਪਣੀ ਜ਼ਿੰਦਗੀ ਪੂਰੀ ਚੜ੍ਹਦੀ ਕਲਾ ਵਿੱਚ ਬਿਤਾਵਾਂਗੀ, ਭਾਈ ਬਚਿੱਤਰ ਸਿੰਘ ਜੀ ਨੂੰ ਪਤੀ ਮੰਨ ਕੇ ਆਪਣਾ ਪੂਰਾ ਜੀਵਨ ਕੱਢ ਦਿਆਂਗੀ, ਪਰ ਪਿਤਾ ਜੀ, ਨਾ ਤੁਹਾਡੀ ਪੱਗ ਨੂੰ, ਨਾ ਬਚਿੱਤਰ ਸਿੰਘ ਦੀ ਪੱਗ ਨੂੰ, ਨਾ ਗੁਰੂ ਗੋਬਿੰਦ ਸਿੰਘ ਦੀ ਪਗੜੀ ਨੂੰ ਮੈਂ ਕਦੇ ਦਾਗ ਲੱਗਣ ਦਿਆਂ। ਧੰਨ ਹੈ ਬੀਬੀ ਮੁਮਤਾਜ਼, ਇਸੇ ਸ਼ਹੀਦੀ ਪੰਦਰਵਾੜੇ ਦੀ ਇਹ ਕੜੀ ਹੈ ਕਿ ਲਗਭਗ 134 ਸਾਲ ਦੀ ਉਹਦੀ ਕੁੱਲ ਉਮਰ ਸੀ ਤੇ ਉਹਨੇ 134 ਸਾਲ ਵਿੱਚ ਰੱਬ ਦੀ ਬੰਦਗੀ ਕਰਦਿਆਂ ਭਾਈ ਬਚਿੱਤਰ ਸਿੰਘ ਨੂੰ ਪਤੀ ਮੰਨ ਕੇ ਹੰਢਾਈ। ਜਿਸ ਦਿਨ ਅੰਤਮ ਸਵਾਸ ਵੀ ਲਿਆ ਤੇ ਸਾਧ ਸੰਗਤ, ਜਿੱਥੇ ਅੱਜ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਹੋਇਆ, ਉਸੇ ਦੇ ਨਾਲ ਬੀਬੀ ਮੁਮਤਾਜ਼ ਦਾ ਵੀ ਸੰਸਕਾਰ ਹੋਇਆ। ਉਹ ਪਾਵਨ ਪਵਿੱਤਰ ਧਰਤੀ ਕੋਟਲੇ ਦੀ, ਉਹ ਨਿਹੰਗ ਖਾਂ ਧੰਨ ਹੈ ਜਿਨ੍ਹਾਂ ਨੇ ਇਸ ਵਿਖੜੇ ਪੈਂਡਿਆਂ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਹਨਾਂ ਦੇ ਸਿੱਖਾਂ ਦੀ ਮਦਦ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਮਸਜਿਦ ਦੀ, ਨਾ ਮੰਦਰ ਦੀ ਕੋਈ ਗੱਲ ਸੁਣਾ ਦੇ।
ਅੰਦਰ ਦੀ ਸੇਵਾ 'ਚ ਬੜਾ ਸਕੂਨ ਆ। ਪ੍ਰਸ਼ਾਦੇ ਦੋ ਹੀ ਛਕਣੇ ਹੁੰਦੇ ਆ, ਕਿਹੜਾ ਸੋਨੇ ਦੀ ਰੋਟੀ ਸਬਜ਼ੀ ਖਾਣੀ, ਜਿੰਨਾ ਮਰਜ਼ੀ ਭੱਜ ਲਓ। ਭਾਈ ਸਾਹਿਬ ਜੀ ਲੰਗਰ 'ਚ ਚਲੇ ਗਏ। ਸਰਬ ਲੋਹ ਦੇ ਭਾਂਡੇ ਮਾਂਜ ਮਾਂਜ ਕੇ, ਮਾਂਜ ਮਾਂਜ ਕੇ, ਝਾੜੂ ਲਾ ਕੇ ਸੰਗਤਾਂ ਨੂੰ ਆਓ ਵਾਹਿਗੁਰੂ ਜੀ, ਛਕੋ ਵਾਹਿਗੁਰੂ, ਖੀਰਾਂ ਬਣਾ ਬਣਾ। ਐਡਾ ਵੱਡਾ ਵਿਦਵਾਨ ਅੱਠ ਭਾਸ਼ਾ ਦਾ। ਤੇ ਗੁਰੂ ਸਾਹਿਬ ਜੀ ਨੇ ਪਰਖ ਲਈ ਸੀ ਵੀ ਭਲਾ ਵੇਖੀਏ ਇਹਦਾ ਦਿਲ ਕਿੰਨਾ ਕੁ ਕੋਮਲ ਹੁੰਦਾ, ਹਉਮੈ ਤੇ ਨਹੀਂ ਕਿਤੇ। ਅੱਜ ਤੇ ਮਾਫੀ ਦਿਓ, ਆਪਾਂ ਵਿੱਚੇ ਅਸੀਂ, ਆਪਾਂ ਤੇ ਹਉਮੈ ਦੇ ਭਰੇ ਪਏ। ਜਿਹਨੂੰ ਨਾ ਸਰੋਪਾ ਦਿੱਤਾ, ਨਾ ਮਾੜਾ ਜਿਹਾ ਜ਼ਿਕਰ ਕੀਤਾ, ਉਹਨੇ ਕਹਿਣਾ ਮੈਂ ਤੇ ਦੂਜਾ ਗੁਰਦੁਆਰਾ ਬਣਾਉਣ ਲੱਗਾ, ਆਖੋ ਸਤਨਾਮ। ਆਪਾਂ ਨਹੀਂ ਆਉਣਾ ਇਹਨਾਂ ਦੇ। ਸੱਚੀ ਗੱਲ ਹੈ, ਮਹਾਰਾਜ ਦੇ ਬਚਨ ਵੀ ਆ, ਕਾਮ ਕ੍ਰੋਧ ਨਗਰ ਬਹੁ ਭਰਿਆ, ਭਰਿਆ ਪਿਆ ਪੈਰ ਤੋਂ ਸਿਰਾਂ ਤੱਕ। ਮਿਲ ਸਾਧੂ ਖੰਡਲ, ਸੰਗਤ ਦੇ ਵਿੱਚ ਕਮਾਈ ਵਾਲੇ ਦੇ ਕੋਲ ਜਾ ਕੇ ਖਤਮ ਹੋਣੀ ਇਹ ਚੀਜ਼। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ, ਪੂਰਬ ਲਿਖਤ ਲਿਖੇ ਗੁਰ ਪਾਇਆ। ਮਨ ਹਰ ਲਿਵ ਮੰਡਲ, ਕਰ ਸਾਧੂ ਅੰਜਲੀ ਪੁੰਨ, ਕਰ ਡੰਡੌਤ ਪੁੰਨ ਵੱਡਾ ਹੈ। ਰਹਾਉ। ਸਾਕਤ ਹਰ ਰਸ ਸਾਦ ਨਾ ਜਾਣਿਆ। ਇਹ ਸਵਾਦ ਹੈ ਨਾ ਜਿਹੜਾ ਬਾਣੀ ਸੇਵਾ ਦਾ, ਇਹ ਸਾਕਤ ਬੰਦੇ ਨੂੰ ਨਹੀਂ ਮਿਲਦਾ। ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਇਹ ਕੰਡਾ ਅੱਜ ਸਭ ਨੂੰ ਚੁੱਭਿਆ ਪਿਆ ਹਉਮੈ ਦਾ। ਤੇ ਉਹਦੀ ਹਉਮੈ ਮਾਰਨੀ ਸੀ ਮਹਾਰਾਜ ਵੀ ਕਿਤੇ ਕਵੇ ਨਾ ਵਿਦਵਾਨ ਆ, ਉਹ ਜਿਉਂ ਲੱਗਾ ਭਾਂਡੇ ਮਾਂਜਣ। ਇੱਕ ਦਿਨ ਲਾਹੌਰ ਤੋਂ ਇਹਦੇ ਸੰਬੰਧੀ ਆ ਗਏ। ਉਹਨਾਂ ਨੇ ਕੀ ਵੇਖਿਆ, ਕਹਿੰਦੇ ਇੱਥੇ ਸਾਡਾ ਨੰਦ ਲਾਲ ਰਹਿੰਦਾ ਮਹਾਂਪੁਰਖਾਂ ਕੋਲੇ। ਸੋਚਿਆ ਵੀ ਸੋਹਣੀ ਗੱਦੀ ਹੋਣੀ, ਕਮਰਾ ਹੋਣਾ, ਵਧੀਆ ਸਟੇਜ, ਐਡਾ ਵਿਦਵਾਨ ਹੈ। ਤੇ ਉਹ ਕਹਿੰਦੇ ਵੀ ਇੱਥੇ ਸਾਡਾ ਨੰਦੂ ਹੈ, ਸਾਡਾ ਲਾਲ ਰਹਿੰਦਾ ਏ, ਉਹ ਕਿੱਥੇ ਮਿਲੂਗਾ? ਤੇ ਸੰਗਤ ਨੇ ਆਖਿਆ ਵੀ ਲੰਗਰ 'ਚ ਜਿੱਥੇ ਜੂਠੇ ਭਾਂਡੇ ਮਾਂਜੀਦੇ ਉੱਥੇ ਚੱਲ ਜਾਓ। ਉਹਦਾ ਸ਼ਰੀਕਾ ਜਦੋਂ ਆਇਆ, ਵਿਦਵਾਨ ਲਿਖਦੇ, ਤੇ ਭਾਈ ਸਾਹਿਬ ਜੀ ਨਾ ਵੱਡਾ ਸਾਰਾ ਕਮਰਾ ਸਵਾਹ ਦਾ, ਰੇਤਾ ਦਾ ਭਰਿਆ, ਬੜੇ ਬੜੇ ਸਰਬ ਲੋਹ ਦੇ ਕੜਾਹੇ ਜਿਨ੍ਹਾਂ 'ਚ ਸੰਗਤਾਂ ਲਈ ਖੀਰ ਬਣਦੀ ਸੀ, ਪ੍ਰਸ਼ਾਦ ਮਾਂਜ ਰਹੇ ਆ। ਉਹ ਪਿੱਛੋਂ ਜਾ ਕੇ ਜਦੋਂ ਉਹਨਾਂ ਵੇਖਿਆ ਤੇ ਉਹਨਾਂ ਦਾ ਹੌਕਾ ਨਿਕਲ ਗਿਆ। ਕਹਿੰਦੇ, ਹੈਂ, ਇੰਨਾ ਵੱਡਾ ਵਿਦਵਾਨ ਅਰਬੀ ਫਾਰਸੀ ਸੰਸਕ੍ਰਿਤ ਦਾ, ਇਹਨੂੰ ਤੇ ਔਰੰਗਜ਼ੇਬ ਨੇ ਸੋਨੇ ਦੀ ਕੁਰਸੀ ਦਿੱਤੀ, ਕਿੱਡਾ ਮੂਰਖ ਛੱਡ ਕੇ ਇੱਥੇ ਭਾਂਡੇ ਮਾਂਜਣ ਡਿਆ। ਤੇ ਜਦੋਂ ਉਹਦੇ ਨੇੜੇ ਗਏ ਤੇ ਉਹਨੂੰ ਕਹਿੰਦੇ, ਨੰਦ ਲਾਲ ਵੇਖ ਪਿੱਛਾ ਮੁੜ ਕੇ, ਤੇਰਾ ਪਰਿਵਾਰ ਆਇਆ, ਤੇਰੇ ਮਿੱਤਰ ਆਏ, ਸੱਜਣ। ਤੇ ਭਾਈ ਸਾਹਿਬ ਜੀ ਪਾਠ ਜਾਪ ਕਰਦੇ ਮਸਤ ਹੋ ਕੇ ਭਾਂਡੇ ਮਾਂਜਣ ਦੇ, ਉੱਠੇ ਨਹੀਂ।
ਮੁੜ ਕੇ ਵੇਖ, ਤੇਰੇ ਸੰਗੀ ਆਏ। ਤੇ ਅੱਗੋਂ ਕਹਿ ਦਿੱਤਾ, "महबूब के प्यार में मस्त हूँ, फुर्सत नहीं किसी से बात करने की।" ਕਹਿੰਦੇ, ਜਾਓ ਜਿੱਧਰ ਜਾਣਾ, ਮੈਨੂੰ ਪਿਆਰ ਹੋ ਗਿਆ ਗੁਰੂ ਗੋਬਿੰਦ ਸਿੰਘ ਜੀ ਨਾਲ, ਤੇ ਮੈਂ ਉਹਦੇ ਪਿਆਰ 'ਚ ਮਸਤ ਹਾਂ, ਮੈਨੂੰ ਨਹੀਂ ਕਿਸੇ ਨੂੰ ਮਿਲਣ ਨੂੰ ਜੀ ਕਰਦਾ। ਭੁੱਲ ਗਈਆਂ ਖੇਡਾਂ ਸਭ ਜਦੋਂ ਦੀ ਇਹ ਖੇਡ ਲੱਭੀ, ਪਰ ਹਾਂ ਹੈਰਾਨ ਇਹ ਸਮਝ ਨਹੀਂ ਆਵੰਦੀ। ਤੇਰੇ ਜਿਹੇ ਬੇਪਰਵਾਹ ਸ਼ਹਿਨਸ਼ਾਹ ਤਾਈਂ ਮੇਰੇ ਤੰਗ ਦਿਲ ਜਿਹੀ ਜਗ੍ਹਾ ਕਿਵੇਂ ਪਾਵਦੀ। ਕਹਿੰਦੇ ਵੀ ਇੰਨੇ ਚਿਰ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਪਿੱਛੇ ਆ ਗਏ। ਇਹਦਾ ਪਿੱਛਾ ਸੀ। ਜਦੋਂ ਸੰਗੀਆਂ ਨੇ ਗੱਲਾਂ ਬਾਤਾਂ ਕੀਤੀਆਂ ਨਾ ਵੀ ਨੰਦ ਲਾਲ, ਤੂੰ ਸਾਡੇ ਨਾਲ ਚੱਲ, ਅਸੀਂ ਨਹੀਂ ਰਹਿਣਾ ਇੱਥੇ, ਅਸੀਂ ਜੂਠੇ ਭਾਂਡੇ ਮਾਂਜਣ ਆਏ ਗੁਰੂ ਦੇ, ਅਸੀਂ ਜੂਠ ਧੋਣ ਆਏ, ਤੂੰ ਇੰਨਾ ਪੜ੍ਹਿਆ ਲਿਖਿਆ ਵਿਦਵਾਨ। ਤੇ ਇਹਨੇ ਅੱਗੋਂ ਆਖਿਆ, ਕਹਿਣ ਲੱਗੇ, ਤੇਰੀ ਹਾਲਤ ਕਿਸ ਤਰ੍ਹਾਂ ਦੀ ਹੋ ਗਈ ਹੈ, ਇਸ ਤਰ੍ਹਾਂ ਦੀ ਤੇ ਕਿਤੇ ਕੁੱਤੇ ਦੀ ਵੀ ਨਹੀਂ ਹੁੰਦੀ। ਜਦੋਂ ਇਹ ਗੱਲ ਕਹੀ ਤੇ ਵਿਦਵਾਨ ਸੀ, ਇਹਨੇ ਅੱਗੋਂ ਪੜ੍ਹ ਦਿੱਤਾ ਸ਼ਬਦ, ਕਹਿੰਦਾ, ਲਾਲ ਸਗ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਇਹਦੇ ਅਰਥ ਇਹ ਵਿਦਵਾਨਾਂ ਕੀਤੇ ਐ, ਲਾਲ ਮਾਅਨੇ ਆਪਣਾ ਜ਼ਿਕਰ, ਸਾਗ ਕੁੱਤੇ ਨੂੰ। ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ ਦਾ ਕੁੱਤਾ ਬਣ ਕੇ ਵੀ ਬਹੁਤ ਖੁਸ਼ ਹਾਂ। ਥੋੜ੍ਹਾ ਜਿਹਾ ਆਪਣੇ ਅੰਦਰ ਧਿਆਨ ਦਿਓ ਸੰਗਤ ਜੀ, ਆਪਾਂ ਨੂੰ ਕਿੰਨਾ ਪਿਆਰ ਮਿਲਿਆ ਮਹਾਰਾਜ ਦਾ। ਤਕੜੇ ਹੋ ਕੇ ਸੰਭਾਲੋ, ਅੰਮ੍ਰਿਤ ਛਕੋ, ਗੁਰੂ ਦੀ ਸਿੱਖੀ ਚ ਆਓ, ਵਾਪਸੀ ਮੁੜੋ। ਕਹਿੰਦਾ, ਲਾਲ ਸਗ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਰਦਲ ਦੇ ਉੱਤੇ ਕੁੱਤੇ ਦਾ ਖਿਤਾਬ ਵੀ ਤੁਸੀਂ ਮੈਨੂੰ ਦੇਤਾ ਤੇ ਮੈਂ ਖੁਸ਼ ਹਾਂ, ਕਿਉਂਕਿ ਤਰਲੋਕੀ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੇ ਘਰ ਦਾ ਕੂਕਰ ਹੋਣ ਦਾ ਵੀ ਮੈਨੂੰ ਮਾਣ ਹੈ। ਇੰਨੇ ਚਿਰ ਨੂੰ ਕਲਗੀਧਰ ਪਾਤਸ਼ਾਹ ਆ ਗਏ, ਉਹਨਾਂ ਕੰਨਾਂ ਦੇ ਨਾਲ ਸੁਣ ਲਿਆ ਤੇ ਨੰਦ ਲਾਲ
ਇਹ ਖੂਹ ਹੈ।
ਹੁਣ ਤਾਂ ਬੰਦ ਹੈ ਨਾ?
ਹੁਣ ਤਾਂ ਬੰਦ ਹੈ। ਇਹ ਉਹੀ ਖੂਹ ਹੈ ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਇਸ਼ਨਾਨ ਕੀਤਾ ਤੇ ਇੱਥੇ ਆ ਕੇ ਹੀ ਸੱਤਵੇਂ ਪਾਤਸ਼ਾਹ ਤੇ ਅੱਠਵੇਂ ਪਾਤਸ਼ਾਹ ਜੀ ਦੇ ਵੀ ਚਰਨ ਛੋਹ ਪ੍ਰਾਪਤ ਹੋਏ, ਇਸ ਧਰਤੀ ਨੂੰ ਭਾਗ ਲੱਗੇ ਤੇ ਗੁਰੂ ਤੇਗ ਬਹਾਦਰ ਜੀ ਵੀ ਇੱਥੋਂ ਗੁਜ਼ਰੇ। ਹਾਂਜੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇੱਥੇ ਤਿੰਨ ਵਾਰੀ ਆਏ ਕਹਿੰਦੇ।
ਪੰਜ ਪਾਤਸ਼ਾਹੀਆਂ ਆਈਆਂ।
ਹਾਂਜੀ, ਤੇ ਪੰਜਾਂ ਪਾਤਸ਼ਾਹਾਂ ਦੇ ਚਰਨ ਛੋਹ ਪ੍ਰਾਪਤ ਇਸ ਧਰਤੀ ਤੇ। ਤੇ ਅੱਜ ਆਪਾਂ ਖੜ੍ਹੇ ਹਾਂ ਤੇ ਇੱਥੇ ਬੜਾ ਸੋਹਣਾ ਪਿੰਡ ਦੀ ਕਮੇਟੀ ਵੱਲੋਂ ਬਹੁਤ ਸੋਹਣਾ ਗੁਰਦੁਆਰਾ ਬਣਾਇਆ ਗਿਆ, ਉਪਰਾਲਾ ਕੀਤਾ ਗਿਆ। ਤੇ ਉਸ ਤੋਂ ਬਾਅਦ ਕਿਲ੍ਹਾ, ਉਹ ਕਿਲ੍ਹਾ ਜਿਹੜਾ ਜਦੋਂ ਆਪਾਂ ਐਂਟਰ ਹੁੰਦੇ ਆ, ਉੱਧਰ ਤੁਹਾਨੂੰ ਕਿਲ੍ਹੇ ਦੇ ਦਰਸ਼ਨ ਕਰਾਏ ਤੇ ਪਿੱਛੇ ਆਪਾਂ ਉਹ ਕਮਰੇ ਦੇ ਦਰਸ਼ਨ ਕਰਾਏ ਜਿੱਥੇ ਬੀਬੀ ਮੁਮਤਾਜ਼ ਜੀ, ਜਦੋਂ ਉਹਨਾਂ ਦੀ 15 ਕਿ 16 ਸਾਲ ਉਮਰ ਦੱਸੀ ਗਈ ਇਤਿਹਾਸਕਾਰਾਂ ਨੇ, ਉਨੀ ਉਮਰ 'ਚ ਉਹਨਾਂ ਨੇ ਮਰ੍ਹਮ ਪੱਟੀ ਕੀਤੀ ਭਾਈ ਬਚਿੱਤਰ ਸਿੰਘ ਦੀ।
ਹਾਂਜੀ, ਹਾਂਜੀ।
ਤੇ ਆਪਣੇ ਪਿਤਾ ਦੇ ਬੋਲ ਪਕਾਏ। ਤੇ ਆਪਾਂ ਨੂੰ ਵੀ ਇਸ ਚੀਜ਼ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਕਹਿੰਦੇ, ਅੱਜ ਮੰਗ ਲਾ ਜੋ ਮੰਗਣਾ ਈ।
ਗਲ ਦੇ ਵਿੱਚ ਪੱਲਾ ਪਾਇਆ ਹੈ। ਕਹਿਣ ਲੱਗੇ, ਦਾਤਾ ਕਿਰਪਾਲੂ ਦਿਆਲੂ, ਕੁਛ ਨਹੀਂ ਮੰਗਣਾ। ਗੱਜ ਕੇ ਆਖੋ ਸਤਨਾਮ। ਕਹਿੰਦੇ ਅੱਜ ਮੰਗ ਲਾ, ਕੁਛ ਨਾ ਕੁਛ ਤੈਨੂੰ ਦੇ ਦਈਏ। ਅੱਜ ਸਾਡੇ ਅੰਦਰ ਲਹਿਰਾਂ ਫੁੱਟ ਰਹੀਆਂ ਏ, ਜਵਾਰ ਭਾਟਾ ਆਇਆ ਏ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੂੰ ਕਹਿੰਦੇ, ਪਾਤਸ਼ਾਹ ਮੈਨੂੰ ਸਮਝ ਨਹੀਂ ਆਉਂਦੀ ਮੰਗਾਂ ਕੀ, ਮੈਨੂੰ ਸਮਝ ਨਹੀਂ ਆਉਂਦੀ ਵੀ ਮੰਗਾਂ ਕੀ। ਮਹਾਰਾਜ ਸਾਹਿਬ ਮੁਸਕਰਾ ਕੇ ਕਹਿੰਦੇ, ਨੰਦ ਲਾਲ ਕੁਛ ਮੰਗ ਲੈ, ਅੱਜ ਅਸੀਂ ਖੁਸ਼ ਹਾਂ। ਕਹਿੰਦੇ ਨਹੀਂ ਸਮਝ ਆਉਂਦੀ ਕੀ ਮੰਗਾਂ, ਕਿਉਂਕਿ ਮੈਂ ਤੇ ਤੁਹਾਨੂੰ ਆਪਣਾ ਮਨ ਹੀ ਦੇ ਦਿੱਤਾ ਤੇ ਮੈਂ ਮੰਗਾਂ ਕਿਹਦੇ ਆਸਰੇ? ਮੰਗਾਂ ਤੇ ਮਨ ਹੀ ਮੰਗਦਾ ਹੈ ਨਾ, ਤੇ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਹਿੰਦੇ ਜਿਹੜਾ ਸੇਵਾ ਕਰਦਾ ਨਾ ਸਮਰਪਣ ਹੋ ਗਏ। ਆਪਾਂ ਤੇ ਮਤਲਬ ਨਾਲ ਕਰੀਦੀ ਵੀ 40 ਦਿਨ ਪਾਠ ਕਰਾਂਗੇ, 40 ਦਿਨ ਸੇਵਾ ਕਰਾਂਗੇ, ਬਾਬਾ ਜੀ ਆਹ ਦੇ ਦਿਓ। ਇਦਾਂ ਹੀ ਆ ਨਾ, ਪਹਿਲਾਂ ਹੀ ਆਪਾਂ ਸੁੱਖਣਾ ਸੁੱਖੀ ਦੀ ਵੀ ਜੇ ਐਤਕੀ ਮਹਾਰਾਜ ਸਾਨੂੰ ਬੇਟਾ ਦੇਵੇ ਤੇ ਅਖੰਡ ਪਾਠ ਕਰਾਵਾਂਗੇ। ਤੇ ਮਹਾਰਾਜ ਇੱਥੋਂ ਤੱਕ ਕਹਿੰਦੇ ਵੀ ਮੰਗਿਆ ਨਾ ਕਰ, ਰੱਜ ਕੇ ਸੇਵਾ ਕਰਿਆ ਕਰ, ਹੋ ਸਕਦਾ ਤੇਰੀ ਮੰਗ ਛੋਟੀ ਹੋਵੇ, ਤੈਨੂੰ ਵੱਡਾ ਦੇ ਦੀ। ਨੰਦ ਲਾਲ ਨੂੰ ਮਹਾਰਾਜ ਕਹਿੰਦੇ ਅੱਜ ਤੇਰੇ ਤੋਂ ਖੁਸ਼ ਹਾਂ, ਮੰਗ ਲਾ ਕੁਝ। ਤਿੰਨ ਵਾਰੀ ਮੇਰੇ ਹਜ਼ੂਰ ਨੇ ਮੁਖੜੇ ਤੋਂ ਆਖਿਆ, ਅੱਜ ਬੜੇ ਪ੍ਰਸੰਨ ਆਂ, ਮੰਗ ਲਾ ਕੁਝ। ਕਹਿੰਦੇ ਮਹਾਰਾਜ ਫਿਰ ਇੱਕ ਕਿਰਪਾ ਕਰ ਦਿਓ, ਜਦੋਂ ਮੈਂ ਮਰਾਂ ਨਾ ਤੇ ਮੇਰਾ ਸੰਸਕਾਰ ਹੋਵੇ, ਓਨਾ ਚਿਰ ਤੁਸੀਂ ਹਵਾ ਤੁਹਾਡੇ ਭੈ 'ਚ ਚੱਲਦੀ, ਦਰਿਆ ਤੁਹਾਡੇ ਭੈ 'ਚ ਚੱਲਦੇ ਐ, ਸੂਰਜ ਤੁਹਾਡੇ ਭੈ 'ਚ ਚੜ੍ਹਦਾ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ, ਸਾਰਾ ਕੁਝ ਤੇਰੇ ਭੈ 'ਚ ਆ। ਕਲਗੀ ਵਾਲਿਆ, ਬਾਜਾਂ ਵਾਲਿਆ, ਓਏ ਨੀਲੇ ਦੇ ਸਵਾਰਾ ਸ਼ਹਿਨਸ਼ਾਹ ਸਤਿਗੁਰਾ ਕਿਰਪਾ ਕਰੀਂ, ਜਦੋਂ ਮੇਰਾ ਸੰਸਕਾਰ ਹੋਵੇ ਓਨਾ ਚਿਰ ਹਵਾ ਰੋਕ ਦੀਂ। ਤੇ ਜੇ ਚਲਾਉਣੀ ਵੀ ਹੋਈ ਨਾ ਤੇ ਆਪਣੇ ਦਰਬਾਰ ਵੱਲ ਨੂੰ ਚਲਾਈਂ, ਕਿਉਂਕਿ ਮੈਂ ਸਾਰੀ ਜ਼ਿੰਦਗੀ ਚਾਹਣਾ ਤੇਰੇ ਦਰ ਦਾ ਕੂਕਰ ਬਣ ਕੇ, ਦਰਵੇਸ਼ ਬਣ ਕੇ ਕਲਗੀ ਵਾਲਿਆ ਤੇਰੇ ਦਰ ਤੇ ਬੈਠਾ ਰਵਾਂ। ਜਦੋਂ ਮੈਂ ਮਰਾਂ ਕਿਤੇ ਐਸਾ ਨਾ ਹੋਵੇ ਵੀ ਮੇਰਾ ਸੰਸਕਾਰ ਹੋਇਆ ਹੋਵੇ, ਮੇਰੀ ਖਾਕ ਜਿਹੜੀ ਉਹ ਹਵਾ ਉਡਾਵੇ ਤੇ ਕਿਤੇ ਦੂਜੇ ਪਾਸੇ ਨੂੰ ਨਾ ਲੈ ਜੇ, ਕਿਸੇ ਦੂਜੇ ਦੇ ਬੂਹੇ ਵੱਲ ਨੂੰ ਨਾ ਲੈ ਜੇ। ਮੈਂ ਨਹੀਂ ਚਾਹੁੰਦਾ ਮੈਂ ਤੇਰੇ ਬੂਹੇ ਤੋਂ ਕਿਤੇ ਜਾਵਾਂ, ਜੇ ਜਾਵਾਂ ਵੀ ਮੇਰੀ ਚਿਖਾ ਤੋਂ ਮੇਰੀ ਰਾਖ ਉੱਡੇ ਵੀ ਤੇ ਤੇਰੇ ਦਰਬਾਰ ਵੱਲ ਨੂੰ ਤੇ ਤੇਰੀਆਂ ਸੰਗਤਾਂ ਦੇ ਚਰਨ ਉਸ ਖਾਕ ਤੇ ਪੈਣ ਤੇ ਮੇਰਾ ਭਲਾ ਹੋ ਜਾਵੇ।
ਗੁਰੂ ਦਰੋਂ ਨਾ ਚੱਕ ਲਜਾਈਂ ਮੇਰੀ ਖਾਕ ਹਵਾਏ, ਨਹੀਂ ਤੇ ਲੋਕੀ ਦੇਣਗੇ ਤਾਨੇ, ਇਹਨੇ ਥਾਂ ਥਾਂ ਨੇਹ ਲਗਾਏ। ਬਸ ਮੈਨੂੰ ਕੁਝ ਨਹੀਂ ਚਾਹੀਦਾ ਕਹੀਆਂ। ਉਹ ਕਹਿ ਰਹੇ ਮੇਰੀ ਖਾਕ ਵੀ ਨਾ ਬਗਾਨੇ ਥਾਂ ਜਾਵੇ। ਅਸੀਂ ਜਿਉਂਦੇ ਜੀ ਪੜ੍ਹੇ ਲਿਖੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰਾਂ ਦੇ ਥਾਵਾਂ ਤੇ ਤੁਰੇ ਫਿਰਦੇ, ਕਬਰਾਂ ਮਟੀਆਂ ਡੇਰਿਆਂ ਬਠੇਰਿਆਂ ਤੇ ਦਾਲੇ ਦੁਆਲੇ ਤੁਰੇ ਫਿਰਦੇ ਆ। ਸੋ ਗੁਰੂ ਪਾਤਸ਼ਾਹ ਮਹਾਰਾਜ ਕਿਰਪਾਲੂ ਦਿਆਲੂ ਨੇ, ਰਹਿਮਤ ਦੇ ਮਾਲਕ ਨੇ, ਦਇਆ ਦੇ ਸਾਗਰ ਨੇ, ਆਪ ਕਿਰਪਾਲੂ ਕਿਰਪਾ ਕਰਦੇ ਨੇ।